ਜੇ ਕਿਸੇ ਦਾ ਸੈੱਲ ਫੋਨ ਪਾਈ ਡਿੱਗ ਗਿਆ, ਆਪਣੀ ਨਿਸ਼ਾਨੀ ਦੱਸ ਕੇ ਇਹ ਫੋਨ ਸੰਦੀਪ ਪਾਠਕ ਪਾਸੋਂ ਲੈ ਸਕਦਾ ਹੈ। ਆਪਣੇ ਫੋਨ ਦੀ ਨਿਸ਼ਾਨੀ ਦੱਸ ਕੇ ਜੇ ਕਿਸੇ
ਵਾਹਿਗੁਰੂ।
ਆ ਚੁੱਕੀ ਜਾਲੀ।
ਵਾਹਿਗੁਰੂ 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 ਵਾਹਿਗੁਰੂ। ਤੇਗ ਬਹਾਦਰ ਹਿੰਦ ਦੀ ਚਾਦਰ, ਤੇਗ ਬਹਾਦਰ ਹਿੰਦ ਦੀ ਚਾਦਰ,
ਬਹਾਦਰ ਹਿੰਦ ਦੀ ਚਾਦਰ, ਤੇਗ ਬਹਾਦਰ ਹਿੰਦ ਦੀ ਚਾਦਰ।
ਜੋ ਬਣਾਈ ਹੋਈ ਹੈ, ਜਿਸ ਵਿੱਚ ਘੱਟੋ ਘੱਟ ਦਸ ਹਜ਼ਾਰ ਸ਼ਰਧਾਲੂ ਰੁਕਣ ਦਾ ਜਿਹੜਾ ਉਹ ਪ੍ਰਬੰਧ ਹੈ ਔਰ ਉਹਦੇ ਵਿੱਚ ਸਾਰੀਆਂ ਹੀ ਫੈਸਿਲਿਟੀਆਂ, ਗੀਜ਼ਰ ਤੱਕ ਲੱਗੇ ਹੋਏ ਨੇ, ਬੈੱਡ ਲੱਗੇ ਹੋਏ ਨੇ। ਉਹਦੀ ਆਨਲਾਈਨ ਜਿਹੜੀ ਬੁਕਿੰਗ ਹੈ, ਉਹਦੀ ਸਵੇਰ ਤੋਂ ਫਿਰ ਸ਼ੁਰੂ ਹੋ ਚੁੱਕੀ ਹੈ। ਫ੍ਰੀ ਹੈ ਸਾਰਾ ਕੁਝ, ਗੁਰੂ ਪਿਆਰਿਓ। ਕੁਰਬਾਨੀ ਕਿਸੇ ਜ਼ਮੀਨ ਵਾਸਤੇ
ਬੋਲੇ ਸੋ ਨਿਹਾਲ।
ਤੇ ਕਿੱਡੇ ਕਿੱਡੇ ਵੱਡੇ ਉਹਦੇ ਭਾਗ ਨੇ, ਕਿੱਡੇ ਵੱਡੇ ਉਹਦੇ ਭਾਗ ਨੇ ਕਿ ਜਗਤ ਗੁਰੂ, ਸਾਰਾ ਜਗਤ ਜਿਹੜਾ ਉਹਨੂੰ ਗੁਰੂ ਕਹਿੰਦਾ ਹੈ। ਤੇ
ਨਹੀਂ ਰਿਸ਼ਤਾ ਦਾ ਵੀਰਾ ਖਿੱਚ ਕੇ ਗੁਰੂ ਸਿੰਘ ਖਿੱਚ ਕੇ ਖਿੱਚ ਕੇ ਖਿੱਚ ਕੇ ਤਾਰੇ ਦਾ ਭਰਾ ਤਾਰਾ ਵੀ ਆ ਖਿੱਚ ਕੇ।
ਜਿਹਦੇ ਹੱਥ ਦੇ ਵਿੱਚ ਤਲਵਾਰ, ਉਹ ਸਿਰ ਤੇ ਕੇਸਰੀ ਦਸਤਾਰ
ਹਾਂਜੀ, ਤੇ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਨੂੰ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਵਾ, ਉਹਦੇ ਬਾਰੇ ਥੋੜ੍ਹੇ ਵਿਚਾਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਿਜਦਾ ਕਰਦੇ ਹੋਏ ਅਸੀਂ ਸਾਢੇ ਤਿੰਨ ਸੌ ਸਾਲਾ ਅੱਜ ਉਹਨਾਂ ਦਾ ਸ਼ਹਾਦਤ ਦਿਵਸ ਜਿਹੜਾ ਪੁਰਬ ਆ, ਉਹ ਮਨਾ ਰਹੇ ਹਾਂ। ਔਰ ਅੱਜ ਜੰਡਿਆਲਾ ਗੁਰੂ ਦੇ ਸਾਰੇ ਹੀ ਅਸੀਂ ਭੈਣ ਭਰਾ ਇੱਥੇ ਪਹੁੰਚੇ ਹੋਏ ਹਾਂ, ਜਿਹੜਾ ਕਿ ਅੱਜ ਗੁਰਦਾਸਪੁਰ ਤੋਂ ਨਗਰ ਕੀਰਤਨ ਆਰੰਭ ਹੋਇਆ ਸੀ ਸਵੇਰੇ ਅੱਠ ਵਜੇ, ਉਹ ਹੁਣ ਪਹੁੰਚ ਰਿਹਾ ਹੈ ਬਟਾਲਾ, ਬਾਬਾ ਬਕਾਲਾ ਸਾਹਿਬ ਤੋਂ ਹੁੰਦਾ ਹੋਇਆ ਜੰਡਿਆਲਾ ਗੁਰੂ ਤੋਂ ਬਾਅਦ ਅੰਮ੍ਰਿਤਸਰ ਪਹੁੰਚੇਗਾ। ਅਤੇ ਇਸ ਨਗਰ ਕੀਰਤਨ ਨੂੰ ਦਾ ਸਵਾਗਤ ਕਰਨ ਲਈ ਸਾਰੇ ਹੀ ਭੈਣ ਭਰਾ ਅਸੀਂ ਜੰਡਿਆਲਾ ਗੁਰੂ ਪਹੁੰਚੇ ਹੋਏ ਹਾਂ ਔਰ ਵਾਹਿਗੁਰੂ ਦੀ ਉਸ ਸ਼ਹਾਦਤ ਨੂੰ ਅਸੀਂ ਨਮਨ ਕਰਦੇ ਹਾਂ, ਜਿਨ੍ਹਾਂ ਦੇ ਉਸ ਸ਼ਹਾਦਤ ਦੇ ਕਾਰਨ ਮਨੁੱਖੀ ਅਧਿਕਾਰ ਜਿਹੜੇ ਅੱਜ ਵੀ ਉਹਨਾਂ ਦੀ ਉਸ ਸ਼ਹਾਦਤ ਨੂੰ ਯਾਦ ਰੱਖਦੇ ਹੋਏ ਅਸੀਂ ਸਾਰੇ ਹੀ ਧਰਮਾਂ ਦੇ ਲੋਕ ਉਹਨਾਂ ਨੂੰ ਯਾਦ ਕਰਦੇ ਹਾਂ। ਹਮੇਸ਼ਾ ਹੀ ਉਹਨਾਂ ਦੀ ਸ਼ਹਾਦਤ ਸਾਡੇ ਆਉਣ ਵਾਲੀ ਪੀੜ੍ਹੀਆਂ ਨੂੰ ਨਵਾਂ ਰਾਹ ਦਿਖਾਏਗੀ ਔਰ ਹਮੇਸ਼ਾ ਹੀ ਸਾਡੇ ਬੱਚੇ ਉਹਨਾਂ ਦੀ ਇਸ ਸ਼ਹਾਦਤ 'ਤੇ ਮਾਣ ਕਰਨਗੇ ਔਰ ਉਹਨਾਂ ਨੂੰ ਹਮੇਸ਼ਾ ਹੀ ਨਤਮਸਤਕ ਹੁੰਦੇ ਰਹਿਣਗੇ।
ਹਾਂਜੀ ਸਰ, ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਨੂੰ ਨਗਰ ਕੀਰਤਨ ਕੱਢਿਆ ਜਾ ਰਿਹਾ ਵਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਢੇ ਤਿੰਨ ਸੌ ਸਾਲਾ ਜੀ ਜਿਹੜਾ ਸ਼ਤਾਬਦੀ ਦੇ ਰੂਪ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਦਿਹਾੜਾ ਮਨਾਇਆ ਜਾ ਰਿਹਾ, ਇਹ ਸਾਰੇ ਸਮੂਹ ਸੰਸਾਰ ਦੇ ਵਿੱਚ ਨਾਨਕ ਨਾਮ ਲੇਵਾ ਸੰਗਤ ਜਿਹੜੀ ਬੜੀ ਪ੍ਰੇਮ ਤੇ ਸ਼ਰਧਾ ਦੇ ਨਾਲ ਜਿਹੜੀ ਮਨਾ ਰਹੀ ਹੈ। ਤੁਸੀਂ ਇਹ ਦੇਖਿਆ ਕਿ ਸ਼੍ਰੀਨਗਰ ਤੋਂ ਇਹ ਚੱਲ ਕੇ ਗੁਰਦਾਸਪੁਰ, ਗੁਰਦਾਸਪੁਰ ਤੋਂ ਅੱਜ ਸਵੇਰੇ ਕੋਈ ਉੱਥੋਂ ਸਮਾਂ ਲੇਟ ਨਹੀਂ ਹੋਇਆ, ਉੱਥੇ ਬਿਲਕੁਲ ਆਪਣੇ ਸਹੀ ਸਮੇਂ ਦੇ ਨਾਲ ਗੁਰਦਾਸਪੁਰ ਤੋਂ ਆਰੰਭਤਾ ਹੋਈ ਹੈ ਅਤੇ ਪੰਜ ਵਜੇ ਦਾ ਟਾਈਮ ਸੀ ਜੋ ਇੱਥੇ ਅਤੇ ਸਾਢੇ ਬਾਰਾਂ ਵੱਜ ਗਏ ਨੇ ਰਾਤ ਦੇ, ਪਰ ਸੰਗਤ ਅਜੇ ਵੀ ਉਸ ਤਰ੍ਹਾਂ ਦੀ ਉਸ ਤਰ੍ਹਾਂ ਖੜ੍ਹੀ ਹੈ। ਅਤੇ ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ ਜਿਹੜੇ ਸਾਢੇ ਸੱਤ ਘੰਟੇ ਜਿਹੜਾ ਲੇਟ ਹੈ ਅਤੇ ਸੰਗਤ ਦਾ ਕਿੰਨਾ ਰਸਤੇ ਦੇ ਵਿੱਚ ਪ੍ਰੇਮ ਹੋਏਗਾ, ਜਿਹੜਾ ਉਹਨਾਂ ਨੂੰ ਰਸਤੇ 'ਚ ਇੰਨੀ ਵਾਰ ਜਿੱਥੇ ਖਲੋਣਾ ਪਿਆ ਹੋਊਗਾ, ਜਿੱਥੇ ਜਿੱਥੇ ਸੰਗਤ ਵੀ ਆ ਉੱਥੇ ਭਰਪੂਰ ਸੰਗਤ ਨੇ ਉਹਨਾਂ ਨੂੰ ਜੀ ਆਇਆਂ ਨੂੰ ਆਖਿਆ। ਤੋ ਇਸ ਕਰਕੇ ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਭ ਦਾ ਬਹੁਤ ਸੰਗਤ ਪ੍ਰੇਮ ਹੈ, ਕਿਉਂਕਿ ਪਾਠਕ ਸਾਹਿਬ ਜਿਸ ਤਰ੍ਹਾਂ ਦੱਸ ਕੇ ਗਏ ਕਿ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਦੇਣ ਹੀ ਅਸੀਂ ਖੁੱਲ੍ਹੀ ਫਿਜ਼ਾ ਦੇ ਵਿੱਚ ਆਪਣੇ ਆਪਣੇ ਧਰਮ ਦੇ ਵਿੱਚ ਜਿਹੜਾ ਆਪਣੀ ਜਿਸ ਤਰ੍ਹਾਂ ਵੀ ਆਸਥਾ ਰੱਖਦੇ ਹਾਂ, ਉਹ ਸਾਨੂੰ ਦੇਣ ਦੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਦੇਣ ਹੈ। ਕਿਉਂਕਿ ਅਸੀਂ ਉਹਨਾਂ ਦਾ ਜਿਹੜਾ ਦੇਣ ਹੈ ਨਾ ਜੀ, ਕਈ ਜਨਮ ਲੈ ਲਈਏ ਅਸੀਂ ਉਹਨਾਂ ਦਾ ਜਿੰਨੇ ਉਹਨਾਂ ਦਾ ਦੇਣ ਨਹੀਂ ਦਿੱਤਾ ਜਾ ਸਕਦਾ। ਸੋ ਸੰਦੇਸ਼ ਉਹਨਾਂ ਦੇ ਮਨੁੱਖਤਾ ਹੀ ਹੈ। ਮਨੁੱਖਤਾ ਵਾਸਤੇ ਵੇਖੋ ਉਹਨਾਂ ਨੇ ਕੋਈ ਜਿਹੜਾ ਵਾ ਆਪਣੀ ਕੁਰਬਾਨੀ ਜਿਹੜੀ ਦਿੱਤੀ ਆ, ਉਹ ਮਨੁੱਖਤਾ ਦੇ ਵਾਸਤੇ ਦਿੱਤੀ ਆ। ਸੋ ਸਾਨੂੰ ਸਾਰਿਆਂ ਨੂੰ ਇਹ ਸੱਚ ਚਾਹੀਦਾ ਕਿ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੱਚ ਦੱਸੇ ਦੱਸੇ ਮਾਰਗਾਂ 'ਤੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦੱਸੇ ਹੋਏ ਮਾਰਗਾਂ 'ਤੇ ਸਾਨੂੰ ਚੱਲ ਕੇ, ਇੱਕ ਸੱਚਾਈ ਦੇ ਮਾਰਗ 'ਤੇ ਚੱਲ ਕੇ, ਸਭ ਤੋਂ ਵੱਡਾ ਧਰਮ ਆ ਜਾਂਦਾ ਜੀ ਮਨੁੱਖਤਾ। ਜਦੋਂ ਇਨਸਾਨ ਸਹੀ ਇਨਸਾਨ ਬਣ ਜਾਂਦਾ, ਉਹ 'ਚ ਧਰਮ ਆਪਣੇ ਆਪ ਹੀ ਸਾਰਾ ਆ ਜਾਂਦਾ ਵਾ। ਸੋ ਤੁਹਾਡਾ ਵੀ ਬੜਾ ਧੰਨਵਾਦ ਆ ਕਿ ਤੁਸੀਂ ਇਸ ਵੇਲੇ ਸਾਢੇ ਬਾਰਾਂ ਵਜੇ ਰਾਤ ਦੇ ਹੋ ਅਤੇ ਤੁਸੀਂ ਇਹਨੂੰ ਕਵਰੇਜ ਕਰਕੇ ਜਿਹੜੀ ਜਨਤਾ ਤੱਕ ਇਹਨੂੰ ਪਹੁੰਚਾਉਣਾ ਹੈ। ਅਤੇ ਸਾਨੂੰ ਦੇਖੋ, ਸਭ ਤੋਂ ਵੱਡਾ ਇਹਦੇ ਵਿੱਚ ਇਹ ਨਾ ਪੰਜਾਬ ਸਰਕਾਰ ਦਾ ਉਪਰਾਲਾ, ਜਿਹੜਾ ਬਹੁਤ ਵੱਡਾ ਉਪਰਾਲਾ ਪੰਜਾਬ ਸਰਕਾਰ ਦਾ, ਚਾਰ ਮਹਾਨ ਨਗਰ ਕੀਰਤਨ ਜਿਹੜੇ ਆ ਅਲੱਗ-ਅਲੱਗ ਥਾਵਾਂ ਤੋਂ ਜਿਹੜੇ ਚੱਲ ਕੇ ਉਹ ਅਨੰਦਪੁਰ ਜਾ ਕੇ, ਅਨੰਦਪੁਰ ਸਾਹਿਬ ਜਾ ਕੇ ਸੰਪੰਨ ਹੋਣੇ ਆ। ਤੇਈ, ਚੌਵੀ, ਪੱਚੀ ਨੂੰ ਉੱਥੇ ਮਹਾਨ ਨਗਰ ਕੀ ਕੀਰਤਨ ਦਰਬਾਰ ਸਜਣੇ ਆ, ਸਾਊਂਡ ਐਂਡ ਲਾਈਟ the programme ਹੈ। ਔਰ ਸਭ ਤੋਂ ਵੱਡੀ ਗੱਲ ਆ ਕਿ ਪੰਜਾਬ ਸਰਕਾਰ ਦੇ ਜਿਹੜੇ ਏਡੇ ਵੱਡੇ ਉਪਰਾਲੇ ਇਸ ਵਾਰ ਕੀਤੇ ਆ ਕਿ ਉੱਥੇ ਬੜੀ ਵੱਡੀ ਇੱਕ ਟੈਂਟ ਸਿਟੀ, ਜਿਹਦੇ ਵਿੱਚ ਦਸ ਹਜ਼ਾਰ ਸ਼ਰਧਾਲੂ ਜਿਹੜੇ ਰਹਿਣ ਦਾ ਪ੍ਰਬੰਧ ਕੀਤਾ ਗਿਆ। ਸੋ ਇਹ ਵਧਾਈ ਦੇ ਪਾਤਰ ਨੇ ਸਾਡੀ ਪੰਜਾਬ ਸਰਕਾਰ, ਅਤੇ ਗੁਰੂ ਮਹਾਰਾਜ ਅੱਗੇ ਅਰਦਾਸ ਵੀ ਹੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਹੈ ਕਿ ਸਾਡੀ ਸਰਕਾਰ ਨੂੰ ਹਮੇਸ਼ਾ ਇਸ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਾਂ ਕਿ ਪੰਜਾਬ ਦੀ ਸੇਵਾ ਜਿਹੜੇ ਸਾਡੇ ਐਮ ਐਲ ਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਹੈ ਜਿਹੜੇ ਸੌ ਨੇ ਥੱਲੇ ਜਿੰਨੇ ਵੀ ਸਾਰੇ ਪਾਰਟੀ ਦੇ ਵਰਕਰ ਨੇ, ਸਾਰੇ ਹੀ ਆਪਣੀ ਮਨ ਦੀਆਂ ਭਾਵਨਾ ਦੇ ਨਾਲ ਇਹ ਜਨਤਾ ਦੀ ਸੇਵਾ ਜਿਹੜੀ ਦਿਲ ਸੱਚੇ ਦਿਲ ਤੋਂ ਜਿਹੜੀ ਆ ਉਹ ਕਰ ਸਕੀਏ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਦਾ ਨਗਰ ਕੀਰਤਨ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਪੰਜਾਬ ਸਰਕਾਰ ਯਾਦ ਕਰ ਰਹੀ ਆ, ਮਨਾ ਰਹੀ ਆ। ਅੱਜ ਤਿੰਨ ਥਾਵਾਂ ਤੋਂ ਜਿਹੜੇ ਪੰਜਾਬ ਦੇ ਵਿੱਚ ਨਗਰ ਕੀਰਤਨ ਆਰੰਭ ਹੋਏ ਨੇ। ਇੱਕ ਨਗਰ ਕੀਰਤਨ ਕੱਲ੍ਹ ਸ਼੍ਰੀਨਗਰ ਤੋਂ ਆਰੰਭ ਹੋਇਆ ਸੀਗਾ ਔਰ ਇਹ ਸਾਰੇ ਹੀ ਨਗਰ ਕੀਰਤਨ ਜਿਹੜੇ ਨੇ ਇਹ ਬਾਈ ਤਰੀਕ ਸ਼ਾਮ ਤੱਕ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਪੁੱਜਣੇ ਨੇ। ਉੱਥੇ ਤੇਈ ਤਰੀਕ ਨੂੰ ਸਰਬ ਧਰਮ ਸੰਮੇਲਨ ਆ, ਜਿੱਥੇ ਵੱਖ-ਵੱਖ ਧਰਮਾਂ ਦੇ ਆਗੂ ਸਾਹਿਬਾਨ ਸਾਰਿਆਂ ਨੂੰ ਬੁਲਾਇਆ ਗਿਆ। ਚੌਵੀ ਤਰੀਕ ਨੂੰ ਸ਼੍ਰੀ ਕੀਰਤਪੁਰ ਸਾਹਿਬ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਸੀਸ ਭੇਟਾ ਯਾਤਰਾ ਜਿਹੜੀ ਆ ਉਹ ਸ਼ੁਰੂ ਹੋਣੀ ਆ। ਭਾਈ ਜੈਤਾ ਜੀ ਜਿਹੜੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਸੀਸ ਲੈ ਕੇ ਜਿਹੜੇ ਆ ਉਹ ਕੀਰਤਪੁਰ ਸਾਹਿਬ ਪਹੁੰਚੇ ਸੀਗੇ, ਉੱਥੋਂ ਅਨੰਦਪੁਰ ਸਾਹਿਬ ਤੱਕ ਇਹ ਯਾਤਰਾ ਜਾਣੀ ਆ। ਇਸ ਤੋਂ ਉਪਰੰਤ ਚੌਵੀ ਤਰੀਕ ਨੂੰ ਹੀ ਪੰਜਾਬ ਵਿਧਾਨ ਸਭਾ ਦਾ ਜਿਹੜਾ ਖਾਸ ਇਜਲਾਸ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਆ ਉਹ ਬੁਲਾਇਆ ਗਿਆ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਆ ਕਿ ਪੰਜਾਬ ਵਿਧਾਨ ਸਭਾ ਦਾ ਇਜਲਾਸ ਜਿਹੜਾ ਆ ਉਹ ਚੰਡੀਗੜ੍ਹ ਤੋਂ ਬਾਹਰ ਕਿਤੇ ਲੱਗ ਰਿਹਾ। ਸੋ ਅਸੀਂ ਪੂਰੇ ਪੂਰਨ ਪ੍ਰਬੰਧ ਕੀਤੇ ਹੋਏ ਨੇ। ਸ਼੍ਰੀ ਅਨੰਦਪੁਰ ਸਾਹਿਬ 'ਚ ਤਿੰਨ ਟੈਂਟ ਸਿਟੀ ਬਣਾਏ ਗਏ ਨੇ, ਜਿੱਥੇ ਦਸ ਹਜ਼ਾਰ ਦੇ ਕਰੀਬ ਸੰਗਤ ਦੇ ਠਹਿਰਨ ਦਾ ਪ੍ਰਬੰਧ ਆ। ਇਸ ਤੋਂ ਇਲਾਵਾ ਮੈਡੀਕਲ ਸਹੂਲਤਾਂ, ਐਂਬੂਲੈਂਸਸ, ਟ੍ਰੈਫਿਕ ਦੀ ਪ੍ਰੋਬਲਮ ਨਾ ਕੋਈ ਆਵੇ, ਸਾਰੇ ਪ੍ਰਬੰਧ ਜਿਹੜੇ ਨੇ ਉਹ ਪੰਜਾਬ ਸਰਕਾਰ ਨੇ ਮੁਕੰਮਲ ਕੀਤੇ ਨੇ। ਔਰ ਸਾਡੇ ਜਿਹੜੇ ਨਗਰ ਕੀਰਤਨ ਨੇ ਇਹਨਾਂ ਦੀ ਅਗਵਾਈ ਜਿਹੜੇ ਨੇ ਉਹ ਸੰਤ ਮਹਾਂਪੁਰਸ਼ ਕਰ ਰਹੇ ਨੇ। ਅਸੀਂ ਪੰਜਾਬ ਸਰਕਾਰ ਵੱਲੋਂ ਬਤੌਰ ਸੇਵਾਦਾਰ ਜਿਹੜਾ ਇਹਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ। ਅਸੀਂ ਪੂਰੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਮਾਨਯੋਗ ਮੁੱਖ ਮੰਤਰੀ ਸਾਹਿਬਾਨ ਨੂੰ ਵੀ ਸੱਦਾ ਦਿੱਤਾ ਅਤੇ ਮੈਂ ਪੂਰੀ ਸਾਧ ਸੰਗਤ ਨੂੰ ਬੇਨਤੀ ਕਰਦਾ ਕਿ ਤੇਈ, ਚੌਵੀ ਅਤੇ ਪੱਚੀ ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਨਤਮਸਤਕ ਹੋ ਕੇ ਆਪਾਂ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਜੀ।